ਆਪਦੀ 2-2, 4-4 ਏਕੜ ਜ਼ਮੀਨ ਵੇਚ ਕੇ ਪਿੰਡਾਂ 'ਚ ਇੰਨੀਆਂ ਇੰਨੀਆਂ ਉੱਚੀਆਂ, ਪਿੰਡ ਦੀ ਫਿਰਨੀ ਤੋਂ ਉਹਨਾਂ ਦਾ ਜਿਹੜਾ ਬੇਸ ਹੈ ਉਹਨਾਂ ਦੇ ਘਰਾਂ ਦਾ, ਉਹ ਵੇਚ ਕੇ ਕੋਠੀਆਂ ਪਾਈ ਜਾਂਦੇ ਨੇ। ਉੱਥੋਂ ਜੇ ਕਿਸੇ ਬਜ਼ੁਰਗ ਨੇ ਆਪਦੇ ਹੀ ਘਰ 'ਚ ਪੈਰ ਰੱਖਣਾ ਹੈ, ਉਹ 'ਚ ਦੋ ਚਾਰ ਬੰਦੇ ਉਹਦਾ ਮੋਢੇ ਫੜ ਕੇ ਉੱਤੇ ਲੈ ਕੇ ਜਾਂਦੇ ਨੇ। ਉਹ ਆਪਦੇ ਘਰ ਨਹੀਂ ਵੜ ਸਕਦਾ ਆਪੇ ਆਪੇ ਚੱਲ ਕੇ। ਇੰਨੇ ਇੰਨੇ ਉੱਚੇ ਘਰ ਕਾਹਦੇ ਵਾਸਤੇ, ਕੀ ਕਰਦੇ ਹੋ? ਉਹ ਵੱਡੇ ਘਰ ਨਹੀਂ ਹੈਗੇ ਉਹ ਜਿਹੜੇ ਇਸ ਤਰ੍ਹਾਂ ਦੇ ਬਣਾਏ ਜਾਂਦੇ ਨੇ। ਆਪਣੀਆਂ ਹੀ ਜ਼ਮੀਨਾਂ ਵੇਚ ਕੇ ਤੁਸੀਂ ਕੋਠੀਆਂ ਪਾ ਕੇ ਕਿਹਨੂੰ ਦਿਖਾਉਂਦੇ ਹੋ? ਉੱਥੇ ਲੌਕ ਲੱਗੇ ਰਹਿੰਦੇ ਆ। ਅੱਜ ਜ਼ਿਆਦਾਤਰ ਉੱਥੇ ਜਿਹੜੇ ਪ੍ਰਵਾਸੀ ਨੇ, ਚਾਬੀਆਂ ਉਹਨਾਂ ਕੋਲ ਹੁੰਦੀਆਂ ਨੇ ਉਹਨਾਂ ਘਰਾਂ ਦੀਆਂ। ਤੋ ਜੇ ਉਹੀ ਮਿਹਨਤ ਇੱਥੇ ਆਪਣੀ ਫਸਲ 'ਚ ਕੀਤੀ ਜਾਵੇ, ਬਾਹਰ ਜਾ ਕੇ ਗੋਰਿਆਂ ਦੀ ਚਾਕਰੀ ਤਾਂ ਕਰੀ ਜਾਂਦੇ ਆ, ਇੱਥੇ ਆਪਣੇ ਘਰ 'ਚ ਤੁਸੀਂ ਮਿਹਨਤ ਕਰਦੇ ਸ਼ਰਮਾਉਂਦੇ ਹੋ। ਜੇ ਇੱਥੇ ਕਹਿ ਦੇ ਯਾਰ ਕਿਸੇ ਨੂੰ ਕਿ ਤੂੰ ਸਬਜ਼ੀਆਂ ਉਗਾ ਯਾਰ, ਝੋਨਾ ਛੱਡ, ਸਬਜ਼ੀਆਂ ਉਗਾ ਕੇ ਤੂੰ ਵੇਚ, ਦੁਕਾਨ ਖੋਲ੍ਹ ਵੱਡੀ ਸਾਰੀ, ਕਮਾਈ ਬਹੁਤ ਹੋਊ, ਆਪਣੇ ਘਰ ਸੌਂਏਗਾ ਆ ਕੇ, ਆਪਣੇ ਮਾਂ-ਬਾਪ ਦੀ ਵੀ ਤੂੰ ਰਖਵਾਲੀ ਕਰੇਗਾ, ਉਹਨਾਂ ਦਾ ਧਿਆਨ ਰੱਖੇਗਾ। ਇਸ ਗੱਲ ਵੱਲ ਕਿਸੇ ਬੱਚੇ ਦਾ ਧਿਆਨ ਖਿੱਚਿਆ ਨਹੀਂ ਜਾ ਰਿਹਾ। ਉਹਨਾਂ ਦਾ ਧਿਆਨ ਕੇਂਦਰਿਤ ਇਹੀ ਰਹਿੰਦਾ ਕਿ ਬਾਹਰ ਜਾਵਾਂਗੇ, ਐਸ਼ ਕਰਾਂਗੇ। ਪੁੱਛ ਕੇ ਦੇਖੋ ਕਿੰਨੇ ਕੁ ਐਸ਼ ਕਰਦੇ ਆ ਬਾਹਰ। ਮੇਰਾ ਇੱਕ ਹੋਰ ਭਾਣਜਾ ਹੁਣੇ ਗਿਆ, ਉਹਨੂੰ ਸਾਲ ਡੇਢ ਸਾਲ ਹੋਇਆ, ਉਹ ਉੱਥੇ ਬੈਠਾ ਰੋਈ ਜਾਂਦਾ। ਉਹ ਕਹਿੰਦਾ, ਜਿਸ ਦਿਨ ਮੈਨੂੰ PR ਮਿਲ ਗਈ ਨਾ, ਮੈਂ ਤਾਂ ਪੰਜਾਬ ਭੱਜੂੰਗਾ। ਵੀ ਜਦੋਂ ਕਦੇ ਲੋੜ ਹੋਈ, ਜਦੋਂ ਕਦੇ ਜ਼ਰੂਰਤ ਹੋਈ, PR ਹੈ, ਜਾ ਕੇ ਥੋੜ੍ਹਾ ਸਮਾਂ ਲਾ ਆਇਆ ਕਰਾਂਗੇ, ਲੇਕਿਨ ਮੈਨੂੰ ਮੇਰੇ ਯਾਰ ਦੋਸਤ, ਮੇਰੇ ਦੋਸਤ, ਮੇਰਾ ਪਿੰਡ ਇੰਨਾ ਯਾਦ ਆਉਂਦਾ, ਮੇਰਾ ਦਿਲ ਨਹੀਂ ਲੱਗਦਾ ਉੱਥੇ। ਤੇ ਜਿਹੜੇ ਬੱਚੇ ਅੰਦਰ ਇਹ ਸੰਸਕਾਰ ਨੇ, ਉਹ ਉੱਥੇ, ਹਾਂ, ਕਮਾਈ ਕਰਨ ਜਾਓ, ਲੇਕਿਨ ਆਓ। ਜਿਹੜੇ ਪੱਕੇ ਜਾ ਕੇ ਪਰਮਾਨੈਂਟ ਰਹਿੰਦੇ ਆ, ਉਹ ਬਹੁਤ ਮੁਸ਼ਕਲਾਂ ਝੱਲਦੇ ਆ। ਕਦੇ ਇੱਥੇ ਸੋਚਿਆ ਕਿ ਮੈਂ ਮਿਹਨਤ ਕਰਕੇ ਜੇ ਮੈਂ ਕੋਈ ਟਰੈਕਟਰ ਲਿਆ, ਮੈਂ ਉਹਦਾ ਕਰਜ਼ਾ ਉਤਾਰ ਦੂੰ? ਇੱਥੇ ਵਾਲੇ ਨਹੀਂ ਸੋਚਦੇ। ਉਹ ਟਰੈਕਟਰ ਦੇ, ਤੇਰੇ ਘਰੇ ਟਰੈਕਟਰ ਵਿਹਲਾ ਖੜ੍ਹਾ ਰਹੂ, ਟਰੈਕਟਰ ਤੇ ਭਾੜੇ ਨਹੀਂ ਲਾਉਣੇ। ਲੈ, ਮੈਂ ਹੁਣ 2-2, 4-4 ਹਜ਼ਾਰ ਭਾੜੇ ਆ ਟਰੈਕਟਰ ਲਈ ਫਿਰਾਂ ਐਦਾਂ, ਉਹਦੇ ਵਾਸਤੇ ਟਰੈਕਟਰ ਲਿਆ ਮੈਂ ਕਿ ਮੈਨੂੰ ਜਿਹੜੇ ਗੁਆਂਢੀ ਨੇ, ਮੇਰੇ ਪਿੰਡ ਵਾਲੇ ਨੇ, ਤਾਅਨੇ ਮਾਰਨ, ਲੋ ਵੀ ਇਹ ਤਾਂ ਆਹ ਕੰਮ ਲੱਗ ਗਿਆ। ਸੋ ਉਹ ਜਿਹੜੀ ਸ਼ਰਮ ਹੈ, ਉੱਥੇ ਜਾ ਕੇ ਕਿਉਂ ਕੋਈ ਪੁੱਛਦਾ ਨਹੀਂ, ਉੱਥੇ ਜਾ ਕੇ ਮਿਹਨਤਾਂ ਕਰੀ ਜਾਂਦੇ ਆ, ਇੱਥੇ ਨਹੀਂ ਕਰਦੇ। ਆਹ ਗੱਲਾਂ ਦੀ ਘਾਟ ਸਾਡੀ ਪੰਜਾਬੀ ਯੂਥ ਅੰਦਰ ਹੈ। ਮੁੱਛਾਂ ਨੂੰ ਵੱਟ, ਹੈਂਕੜ, ਖੰਗੂਰਾ ਮਾਰ ਕੇ ਲੰਘਣਾ, ਸ਼ਾਮ ਨੂੰ 3 ਵਜੇ, 4 ਵਜੇ ਸ਼ਰਾਬਾਂ ਸ਼ੁਰੂ ਹੋ ਜਾਂਦੀਆਂ ਨੇ। ਮੈਂ ਸ਼ਰੇਆਮ ਕਹਿਣਾ, ਮੇਰੇ ਪਿੰਡ ਦੇ ਹਾਲ ਇਹ ਨੇ। ਔਰ ਡੇਲੀ ਐਕਸੀਡੈਂਟ ਹੋ ਰਹੇ ਨੇ, ਮਰ ਰਹੇ ਨੇ। ਸਾਡੇ ਘਰ ਇੱਕ ਮੁੰਡਾ ਆਉਂਦਾ ਹੁੰਦਾ ਸੀ, ਉਹਨੇ 3-4 ਦਿਨ ਪਹਿਲਾਂ ਹੀ ਲੱਤ ਤੁੜਾ ਲਈ।
ਸਕੂਟਰੀ ਤੇ ਜਾਂਦਾ, ਉੱਥੇ ਜਾਣ ਸਾਰ ਸਾਰਿਆਂ ਨੂੰ ਇਹ ਆ ਜਾਂਦਾ ਕਿ ਸੜਕ ਤੇ ਤੁਰਨਾ ਕਿਵੇਂ ਹੈ, ਰੋਡ ਤੇ ਲੈਫਟ ਰਾਈਟ ਜਾਣਾ ਕਿਵੇਂ ਹੈ, ਕਦੋਂ ਬ੍ਰੇਕਾਂ ਮਾਰਨੀਆਂ ਨੇ ਸਾਰੇ। ਇੱਥੇ ਕਿਉਂ ਨਹੀਂ ਸਿੱਖਦੇ? ਨਹੀਂ ਸਿੱਖਦੇ। ਉੱਥੇ ਕਾਨੂੰਨ ਉੱਥੇ ਕਿਉਂ ਲਾਗੂ ਹੁੰਦੇ ਨੇ? ਡਰ ਉੱਥੋਂ ਦਾ। ਉਹ ਤੁਸੀਂ ਡਰ ਇੱਥੇ ਜੇ ਕੋਈ ਪੁਲਿਸ ਵਾਲਾ ਭਾਈ ਕੋਈ ਘੂਰ ਦਿੰਦਾ, ਕੋਈ ਡੰਡਾ ਚੱਕ ਲੈਂਦਾ, ਉਹ ਪਿੱਛੇ ਹਜ਼ਾਰਾਂ ਦਾ ਇਕੱਠ, ਸਾਡੇ ਵਾਲੇ ਦਾ ਡੰਡਾ ਕਿਉਂ ਮਾਰਿਆ? ਉੱਥੇ ਕੋਈ ਰੋਕ ਨਹੀਂ ਸਕਦਾ ਪੁਲਿਸ ਨੂੰ। ਉੱਥੇ ਮੰਨਦੇ ਆ ਅਸੀਂ। ਇਹ ਜਿਹੜੀ ਦਿੱਕਤ ਆ ਰਹੀ ਹੈ ਨਾ ਵਿਚਾਲੇ ਬੰਦੇ ਬੰਦੇ ਬਣਨ ਦੀ, ਉੱਥੇ ਜਾ ਕੇ ਬਣ ਜਾਂਦੇ ਆ, ਇੱਥੇ ਨਹੀਂ ਬਣਦੇ। ਉਹ ਬਈ ਤੁਸੀਂ ਇੱਥੇ ਰਹੋ, ਇੱਥੇ ਬੰਦੇ ਬਣ ਕੇ ਕੰਮ ਕਰੋ।